ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਬੇਨਤੀਆਂ ਪ੍ਰਵਾਨ ਕਰਿਓ। ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਇਓ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਗੁਰੂ ਘਰ ਦੇ ਵਿੱਚ ਸਰੋਵਰ ਦੇ ਵਿੱਚ ਇਸ਼ਨਾਨ ਨੂੰ ਲੈ ਕੇ ਅੱਜ ਤੁਹਾਡੇ ਨਾਲ ਕੁਝ ਗੱਲਾਂ, ਕੁਝ ਬੇਨਤੀਆਂ ਸਾਂਝੀਆਂ ਕਰਨ ਲੱਗੇ ਹਾਂ। ਗੁਰੂ ਘਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੋਂ ਪਹਿਲਾਂ ਭੁੱਲ ਕੇ ਵੀ ਤੁਸੀਂ ਇਹ ਗਲਤੀਆਂ ਨਾ ਕਰ ਦਿਓ। ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਆਓ ਸਭ ਤੋਂ ਪਹਿਲਾਂ ਦੋਵੇਂ ਹੱਥ ਜੋੜੋ ਤੇ ਗੱਜ ਕੇ ਬੁਲਾਓ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਪਵਨ ਬਾਣੀ ਦੇ ਵਿੱਚੋਂ ਆਪਾਂ ਪੜ੍ਹਦੇ ਹਾਂ, ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਖਾ। ਸਤਿਗੁਰੂ ਕਹਿੰਦੇ ਨੇ ਮਨ ਤੇ ਤਨ ਦਾ ਇਸ਼ਨਾਨ ਕਰਵਾ। ਹੁਣ ਤਨ ਦਾ ਇਸ਼ਨਾਨ ਤੇ ਪਾਣੀ ਦੇ ਨਾਲ ਕਰਾਵਾਂਗੇ ਤੇ ਮਨ ਦਾ ਇਸ਼ਨਾਨ ਸਤਿਗੁਰੂ ਜੀ ਨੇ ਕਿਹਾ ਕਿ ਮਨ ਦਾ ਇਸ਼ਨਾਨ ਬਾਣੀ ਦੇ ਨਾਲ ਕਰਾਉਣਾ ਹੈ। ਸਤਿਗੁਰ ਕਾ ਸੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਸਤਿਗੁਰੂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਸਵੇਰੇ ਤੜਕੇ ਅੰਮ੍ਰਿਤ ਵੇਲੇ ਉੱਠ ਕੇ ਤੂੰ ਭਲਕੇ ਉੱਠ ਕੇ ਗੁਰੂ ਦਾ ਨਾਮ ਧਿਆਉਣਾ। ਤੂੰ ਸਤਿਗੁਰਾਂ ਨੇ ਕਿਹਾ ਕਿ ਸਤਿਗੁਰਾਂ ਨੇ ਕਿਹਾ ਕਿ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸਤਿਗੁਰਾਂ ਨੇ ਇਹ ਗੱਲ ਵੀ ਕਹਿ ਦਿੱਤੀ ਕਿ ਜਿਹੜਾ ਮਨ ਹੈ ਨਾ ਪਿਆਰਿਓ, ਉਹ ਮਨ ਤੁਹਾਡਾ ਸਾਫ਼ ਉਦੋਂ ਹੋਵੇਗਾ ਜਦੋਂ ਤੁਸੀਂ ਬਾਣੀ ਦਾ ਇਸ਼ਨਾਨ ਕਰੋਗੇ। ਪਾਣੀ ਧੋਤੇ ਉਤਰਤ ਸੁਖੇਹ, ਮੂਤ ਪਲੀਤੀ ਕੱਪੜ ਹੋਈ, ਦੇ ਪਾਣੀ ਲਈਏ ਉਹ ਧੋਏ। ਸਤਿਗੁਰੂ ਕਹਿੰਦੇ ਨੇ ਕਿ ਜੇਕਰ ਕੱਪੜੇ ਗੰਦੇ ਹੋਣ, ਦਾਗ ਹੋਵੇ ਤਾਂ ਉਸਨੂੰ ਧੋਤਾ ਜਾ ਸਕਦਾ ਹੈ। ਉਹ ਧੋਪੇ ਨਾਵੇ ਕੇ ਰੰਗ। ਸਤਿਗੁਰੂ ਜੀ ਕਹਿੰਦੇ ਨੇ ਮਨ ਮੈਲਾ ਹੋਵੇ ਤਾਂ ਫਿਰ ਨਾਮ ਦੇ ਨਾਲ ਹੀ ਧੋਤਾ ਜਾ ਸਕਦਾ। ਇਸ ਚੀਜ਼ ਨੂੰ ਸਤਿਗੁਰਾਂ ਨੇ ਸਪਸ਼ਟ ਕਰ ਦਿੱਤਾ। ਮੈਂ ਬੇਨਤੀ ਕਰਦਾ ਵਾਂ, ਜੋ ਵੀ ਕਿਤੇ ਗੁਰੂ ਘਰ ਦੇ ਵਿੱਚ ਆਪਾਂ ਜਦੋਂ ਜਾਂਦੇ ਹਾਂ, ਆਪਾਂ ਸਰੋਵਰ 'ਤੇ ਜਾਂਦੇ ਹਾਂ, ਉੱਥੇ ਆਪਾਂ ਤਨ ਦਾ ਇਸ਼ਨਾਨ ਕਰਦੇ ਹਾਂ, ਫਿਰ ਅੰਦਰ ਦਰਬਾਰ ਜਾ ਕੇ ਮਨ ਦਾ ਜੋ ਇਸ਼ਨਾਨ ਹੈ, ਕਹਿਣ ਦਾ ਭਾਵ ਕਿ ਇੱਕ ਇਸ਼ਨਾਨ ਤਨ ਦਾ ਹੁੰਦਾ ਹੈ ਅਤੇ ਦੂਜਾ ਇਸ਼ਨਾਨ ਮਨ ਦਾ ਹੁੰਦਾ। ਅਸੀਂ ਦੋਵੇਂ ਇਸ਼ਨਾਨ ਕਰਨੇ ਆ। ਪਹਿਲਾਂ ਕਰਨਾ ਤਨ ਦਾ ਇਸ਼ਨਾਨ, ਜੋ ਅਸੀਂ ਗੁਰੂ ਘਰ ਦੇ ਵਿੱਚ ਬਣੇ ਸਰੋਵਰ ਦੇ ਵਿੱਚ ਕਰਾਂਗੇ, ਅਤੇ ਫਿਰ ਮਨ ਦਾ ਇਸ਼ਨਾਨ ਕਰਨਾ। ਉਹ ਕਿਵੇਂ ਕਰਨਾ? ਗੁਰੂ ਘਰ ਦੇ ਵਿੱਚ ਜਾਣਾ ਹੈ, ਦਰਬਾਰ ਸਾਹਿਬ ਦੇ ਅੰਦਰ ਜਾ ਕੇ ਮੱਥਾ ਟੇਕਣਾ ਹੈ, ਬਾਣੀ ਪੜ੍ਹਨੀ ਹੈ, ਪਾਠ ਪੜ੍ਹਨਾ ਹੈ। ਸਵੇਰੇ ਉੱਠ ਕੇ ਤੁਸੀਂ ਪਰਮਾਤਮਾ ਦਾ ਜਦੋਂ ਨਾਮ ਧਿਆਓਗੇ ਤਾਂ ਤੁਸੀਂ ਮਨ ਦਾ ਇਸ਼ਨਾਨ ਕਰੋਗੇ। ਅਸੀਂ ਮਨ ਦੇ ਇਸ਼ਨਾਨ ਵੱਲ ਧਿਆਨ ਇਸ ਕਰਕੇ ਨਹੀਂ ਦਿੰਦੇ, ਅਸੀਂ ਸੋਚਦੇ ਹਾਂ ਕਿ ਸਾਡਾ ਮਨ ਤਾਂ ਸਾਫ਼ ਹੈ, ਸਾਡੇ ਮਨ ਨੂੰ ਕੀ ਹੋਇਆ।
ਜਿਹੜਾ ਮੈਲ ਸਾਡੇ ਅੰਦਰ ਹੈ, ਅਸੀਂ ਉਸ ਤੋਂ ਵਾਕਿਫ ਨਹੀਂ ਹਾਂ, ਅਸੀਂ ਉਸ ਨੂੰ ਲੁਕੋਈ ਬੈਠੇ ਹਾਂ। ਅਸੀਂ ਕਹਿੰਦੇ ਹਾਂ ਅਸੀਂ ਤਾਂ ਬਹੁਤ ਚੰਗੇ ਬੰਦੇ ਹਾਂ, ਸਾਡੇ ਵਰਗਾ ਤਾਂ ਚੰਗਾ ਬੰਦਾ ਹੀ ਦੁਨੀਆ ਦੇ ਵਿੱਚ ਨਹੀਂ, ਕਿਉਂਕਿ ਅਸੀਂ ਸਾਰਿਆਂ ਨੇ ਡਿਗਰੀ ਚੁੱਕ ਲਈ ਹੈ। ਅਸੀਂ ਆਪਣੇ ਆਪ ਨੂੰ ਪਰਫੈਕਟ ਮੰਨਦੇ ਹਾਂ। ਅਸੀਂ ਕਹਿੰਦੇ ਹਾਂ ਕਿ ਸਾਡੇ ਤੋਂ ਵੱਡਾ ਕੋਈ ਹੈ ਹੀ ਨਹੀਂ, ਅਸੀਂ ਤਾਂ ਬਿਲਕੁਲ ਸਾਫ਼ ਮਨ ਵਾਲੇ ਹਾਂ, ਪਤਾ ਨਹੀਂ ਸਾਨੂੰ ਫਿਰ ਕਿਉਂ ਪਰਮਾਤਮਾ ਸਾਡੀ ਨਹੀਂ ਸੁਣਦਾ। ਇਹੀ ਸੋਚ ਸੋਚ ਕੇ ਅਸੀਂ ਆਪਣਾ ਮਨ ਹੋਰ ਖਰਾਬ ਕਰਦੇ ਹਾਂ। ਇੱਕ ਚੀਜ਼ ਹੋਰ ਹੈ ਗੁਰਮੁਖ ਪਿਆਰਿਓ, ਉਹ ਚੀਜ਼ ਇਹ ਕਿ ਜਦੋਂ ਗੁਰੂ ਘਰ ਦੇ ਵਿੱਚ ਅਸੀਂ ਸਰੋਵਰ 'ਚ ਜਾਂਦੇ ਹਾਂ, ਇਸ਼ਨਾਨ ਕਰਦੇ ਹਾਂ, ਉਹਦੇ ਨਾਲ ਪਤਾ ਕੀ ਹੁੰਦਾ? ਮਨ ਦਾ ਜਿਹੜਾ ਹੰਕਾਰ ਹੈ ਦੂਰ ਹੋ ਜਾਂਦਾ। ਬੰਦਾ ਜਿਹੜਾ ਹੰਕਾਰ ਚੱਕੀ ਫਿਰਦਾ ਹੈ, ਮੈਂ, ਮੇਰਾ, ਮੈਥੋਂ, ਮੇਰੇ ਬਿਨਾਂ ਵਗੈਰਾ ਵਗੈਰਾ, ਉਹ ਸਾਰਾ ਹੰਕਾਰ ਜਦੋਂ ਤੁਸੀਂ ਸਰੋਵਰ 'ਚ ਇਸ਼ਨਾਨ ਕਰੋਗੇ ਨਾ, ਉਹ ਨਿਕਲ ਜਾਏਗਾ। ਸੋ ਜਿੱਥੇ ਸਾਰੇ ਇਸ਼ਨਾਨ ਕਰਦੇ ਹੈ, ਉੱਥੇ ਕਿਸੇ ਕੋਹੜੀ ਨੇ ਵੀ ਆਉਣਾ, ਕਿਸੇ ਰਾਜੇ ਨੇ ਵੀ ਆਉਣਾ, ਮਹਾਰਾਜੇ ਨੇ ਵੀ ਆਉਣਾ, ਆਪਣੇ ਵਰਗੇ ਨੇ ਵੀ ਜਾਣਾ ਅਤੇ ਕਿਸੇ ਸਾਧ ਨੇ ਵੀ ਜਾਣਾ। ਸਾਧ ਸੰਗਤ ਜੀ, ਕਿਉਂਕਿ ਗੁਰੂ ਘਰ ਦੇ ਵਿੱਚ ਸਾਰੇ ਇੱਕ ਬਰਾਬਰ ਨੇ। ਜੇ ਮਾਣ ਪਾਉਣਾ, ਸਤਿਗੁਰੂ ਜੀ ਕਹਿੰਦੇ ਨੇ ਫਿਰ ਐਂ ਕਰੀਂ, ਪਹਿਲਾਂ ਤਨ ਦਾ ਇਸ਼ਨਾਨ ਕਰ, ਮਨ ਦੇ ਹੰਕਾਰ ਨੂੰ ਨੀਵਾਂ ਡੇਗ ਕੇ ਆਈਂ। ਜਦੋਂ ਮਨ ਨੀਵਾਂ ਹੋ ਜਾਏਗਾ ਨਾ, ਮੱਤ ਤੇਰੀ ਉੱਚੀ ਹੋ ਜਾਏਗੀ। ਕਹਿੰਦੇ ਨੇ ਮਨ ਨੀਵਾਂ ਮੱਤ ਉੱਚੀ, ਮਤ ਪਤ ਕਾ ਰਾਖਾ ਆਪ ਵਾਹਿਗੁਰੂ। ਫਿਰ ਤੇ ਤੂੰ ਗੁਰੂ ਕੋਲ ਆਏਗਾ ਤੇ ਮੱਤ ਤੈਨੂੰ ਫਿਰ ਗੁਰੂ ਨੇ ਬਖਸ਼ਿਸ਼ ਕਰਨੀ ਹੈ। ਸੋ ਗੁਰਮੁਖ ਪਿਆਰਿਓ, ਆਪਾਂ ਤਨ ਮਨ ਦੋਵਾਂ ਦਾ ਇਸ਼ਨਾਨ ਕਰਨਾ, ਗੁਰੂ ਘਰ ਜਾਣਾ, ਆਪਾਂ ਇਸ਼ਨਾਨ ਕਰਨਾ ਸਰੋਵਰ ਦੇ ਵਿੱਚ। ਜਦੋਂ ਸਰੋਵਰ ਦੇ ਵਿੱਚ ਆਪਾਂ ਇਸ਼ਨਾਨ ਕਰ ਦਿੱਤਾ ਤਾਂ ਇਹ ਇਸ਼ਨਾਨ ਆਪਣੇ ਹੋ ਜਾਊਗਾ ਤਨ ਦਾ, ਤਨ ਸਾਫ਼ ਪਾਕ ਪਵਿੱਤਰ ਹੋ ਜਾਏਗਾ। ਜਦੋਂ ਤਨ ਦੀ ਸਫਾਈ ਹੋ ਗਈ, ਮਨ ਵੀ ਫਿਰ ਆਪਣੇ ਆਪ ਕਹੇਗਾ ਕਿ ਮੈਨੂੰ ਸਫਾਈ ਚਾਹੀਦੀ ਹੈ। ਮਨ ਦੀ ਸਫਾਈ ਕਿਵੇਂ ਕਰਨੀ ਹੈ, ਮਨ ਨੂੰ ਸਾਫ਼ ਕਿਵੇਂ ਕਰਨਾ ਹੈ? ਗੁਰੂ ਘਰ ਜਾਣਾ, ਮੱਥਾ ਟੇਕੋ, ਅਰਦਾਸ ਕਰੋ, ਪਰਮਾਤਮਾ ਮੈਨੂੰ ਆਪਣੇ ਨਾਲ ਜੋੜੀ ਰੱਖ, ਮੇਰੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਮੈਲ, ਮੈਂ, ਮੇਰਾ ਨਾ ਆਵੇ, ਹਉਮੈ ਨਾ ਆਵੇ, ਹੰਕਾਰ ਨਾ ਆਵੇ। ਬਾਣੀ ਪੜ੍ਹੋ, ਤੜਕੇ ਉੱਠੋ ਸਵੇਰੇ, ਪਰਮਾਤਮਾ ਦਾ ਨਾਂ ਧਿਆਓ, ਸ਼ੁਕਰਾਨੇ ਕਰੋ, ਜਿੰਨੇ ਹੋ ਸਕਦਾ ਪਰਮਾਤਮਾ ਦੇ ਸ਼ੁਕਰਾਨੇ ਕਰੋ। ਜਦੋਂ ਤੁਹਾਡਾ ਮਨ ਸਾਫ਼ ਕੋਮਲ ਹੋ ਗਿਆ, ਮੈਂ ਤੁਹਾਡੇ ਮਨੋਂ ਖਤਮ ਹੋ ਗਈ, ਫਿਰ ਤੁਸੀਂ ਕਰ ਲੈਣਾ ਪਰਮਾਤਮਾ ਦੇ ਨਾਮ ਦਾ ਇਸ਼ਨਾਨ। ਫਿਰ ਤੁਹਾਡਾ ਮਨ ਵੀ ਪਾਕ ਹੋ ਜਾਵੇਗਾ, ਪਵਿੱਤਰ ਹੋ ਜਾਏਗਾ। ਤੁਹਾਡਾ ਮਨ ਬਿਲਕੁਲ ਜਦੋਂ ਸਾਫ਼ ਸੁਥਰਾ ਹੋ ਗਿਆ, ਫਿਰ ਤੁਹਾਨੂੰ ਕਿਸੇ ਇਸ਼ਨਾਨ ਦੀ ਲੋੜ ਨਹੀਂ ਪੈਣੀ, ਫਿਰ ਤੁਹਾਨੂੰ ਕਿਸੇ ਇਸ਼ਨਾਨ ਦੀ ਲੋੜ ਨਹੀਂ ਪੈਣੀ। ਫਿਰ ਪਰਮਾਤਮਾ ਨੇ ਤੁਹਾਡੇ 'ਤੇ ਆਪ ਹੀ ਇੰਨੀ ਕੁ ਮਿਹਰ ਕਰ ਦੇਣੀ ਹੈ। ਸੋ ਆਪਾਂ ਹੰਕਾਰ ਨੂੰ ਡੇਗਣਾ। ਜਦੋਂ ਮਨ ਦੇ ਵਿੱਚੋਂ ਹੰਕਾਰ ਡਿੱਗ ਗਿਆ, ਉਤਰ ਗਿਆ, ਸਤਿਗੁਰਾਂ ਦੀ ਕਿਰਪਾ ਜਿਹੜੀ ਹੈ ਉਹ ਤੁਹਾਡੇ 'ਤੇ ਆਪਣੇ ਆਪ ਹੋ ਜਾਣੀ ਹੈ, ਯਾਦ ਰੱਖਿਓ।